Hello, welcome you all in my channel Concept Guru AK ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ 2 ਪੋਲੀਟੀਕਲ ਸਾਇੰਸ ਦੀ ਇਹ ਵੀਡੀਓ ਹੈ ਤੇ back exercise ਨਵੀਂ ਬੁੱਕ ਦੀ ਹੈ 2025-26 ਵਾਲੀ। ਲੈਸਨ ਨੰਬਰ 11 ਮਾਰਕਸਵਾਦ ਦੇ ਛੋਟੇ ਕੁਐਸਚਨਾਂ ਦਾ ਸੋਲੂਸ਼ਨ ਮੈਂ ਤੁਹਾਡੀ ਨਜ਼ਰ ਕਰ ਰਿਹਾ। ਵੱਡੇ ਪ੍ਰਸ਼ਨ ਦਿਖਾਵਾਂਗਾ ਤੇ ਸਿਰਫ ਛੋਟੇ ਪ੍ਰਸ਼ਨਾਂ ਦਾ ਸੋਲੂਸ਼ਨ ਹੈ। ਸੋ ਪਿਆਰੇ ਵਿਦਿਆਰਥੀਓ, ਲੈਸਨ ਨੰਬਰ 11 ਮਾਰਕਸਵਾਦ, ਪਲੱਸ 2 ਪੋਲੀਟੀਕਲ ਸਾਇੰਸ। ਪਹਿਲਾ ਕੁਐਸਚਨ ਹੈਗਾ ਬਈ, ਕਾਰਲ ਮਾਰਕਸ ਦੇ ਜ਼ਿੰਦਗੀ ਵਿੱਚ ਹੀਗਲ ਦੇ ਕਿਹੜੇ ਸਿਧਾਂਤ ਦਾ ਯੋਗਦਾਨ ਸੀ? ਹੀਗਲ ਦਾ ਸਿਧਾਂਤ ਸੀਗਾ ਡਾਇਲੈਕਟਿਕ, ਪੰਜਾਬੀ 'ਚ ਕਹਿੰਦੇ ਆ ਦਵੰਦਵਾਦ। ਜਿਹੜਾ ਦਵੰਦਵਾਦ ਦਾ ਸਿਧਾਂਤ ਹੈ, ਉਹ ਹੈ ਡਾਇਲੈਕਟਿਕ, ਉਹਨੂੰ ਅੰਗਰੇਜ਼ੀ 'ਚ ਕਹਿੰਦੇ ਆ। ਇਹ ਉਹਦਾ ਸਿਧਾਂਤ ਸੀਗਾ ਜਿਹਦਾ ਪ੍ਰਭਾਵ ਸੀਗਾ, ਹੀਗਲ ਦਾ ਡਾਇਲੈਕਟਿਕ। ਦੂਜਾ ਪ੍ਰਸ਼ਨ ਹੈਗਾ, ਕਾਰਲ ਮਾਰਕਸ ਦੇ ਲੇਖਕ ਦੋਸਤ ਦਾ ਨਾਂ ਕੀ ਸੀ? ਲੇਖਕ ਦੋਸਤ ਦਾ ਨਾਂ ਸੀ ਫਰੈਡਰਿਕ ਏਂਜਲਸ। ਫਰੈਡਰਿਕ ਏਂਜਲਸ ਕਾਰਲ ਮਾਰਕਸ ਦਾ ਦੋਸਤ ਸੀ। ਤੀਜਾ ਪ੍ਰਸ਼ਨ ਹੈਗਾ, ਕਾਰਲ ਮਾਰਕਸ ਪਦਾਰਥ ਯਾਨੀ ਮੈਟਰ ਨੂੰ ਕੀ ਸਮਝਦਾ? ਕਾਰਲ ਮਾਰਕਸ ਪਦਾਰਥ ਨੂੰ ਸਮਾਜਿਕ ਵਿਕਾਸਾਂ ਦਾ ਧੁਰਾ ਕਹਿੰਦਾ। ਜਿਹੜਾ ਪਦਾਰਥ ਹੈ, ਉਹ ਸਮਾਜਿਕ ਵਿਕਾਸ ਦਾ ਧੁਰਾ ਹੈ, ਠੀਕ ਹੈ। ਸਮਾਜਿਕ ਵਿਕਾਸ ਦਾ ਧੁਰਾ ਕਾਰਲ ਮਾਰਕਸ ਨੇ ਕਿਹਾ ਵਾ ਮੈਟਰ ਨੂੰ, ਯਾਨੀ ਪਦਾਰਥ ਨੂੰ। ਅਗਲਾ ਪ੍ਰਸ਼ਨ ਹੈਗਾ ਛੋਟਾ ਬਈ, ਕਾਰਲ ਮਾਰਕਸ ਦੀਆਂ ਕੋਈ ਦੋ ਲਿਖਤਾਂ ਦੇ ਨਾਂ, ਬੁੱਕਸ ਦਾ ਨਾਂ ਪੁੱਛਿਆ ਵਾ। ਬੜੀ ਮਸ਼ਹੂਰ ਬੁੱਕ ਹੈ The Manifesto of Communist Party, ਕਈ ਥਾਵਾਂ ਤੇ ਕਮਿਊਨਿਸਟ ਮੈਨੀਫੈਸਟੋ ਲਿਖਿਆ। The Manifesto of Communist Party ਤੇ ਦਾਸ ਕੈਪੀਟਲ ਦੋਵੇਂ ਵਿਸ਼ਵ ਪ੍ਰਸਿੱਧ ਪੁਸਤਕਾਂ ਨੇ। ਨੈਕਸਟ ਕੁਐਸਚਨ ਹੈਗਾ, ਕਾਰਲ ਮਾਰਕਸ ਦੇ ਕੋਈ ਦੋ ਸਿਧਾਂਤ ਦੇ ਨਾਂ ਲਿਖੋ। ਸਿਧਾਂਤ ਹੈਗਾ ਵਾਧੂ ਮੁੱਲ ਦਾ ਸਿਧਾਂਤ ਤੇ ਮਜ਼ਦੂਰਾਂ ਦੀ ਕ੍ਰਾਂਤੀ। ਹੋਰ ਵੀ ਕਈ ਸਿਧਾਂਤ ਨੇ, ਪਰ ਇਹ ਪ੍ਰਮੁੱਖ ਸਿਧਾਂਤ ਨੇ ਕਾਰਲ ਮਾਰਕਸ ਦੇ। ਇਸ ਤੋਂ ਇਲਾਵਾ ਜਿਹੜੇ ਛੋਟੇ ਪ੍ਰਸ਼ਨ ਨੇ, ਉਹਨਾਂ ਪ੍ਰਸ਼ਨਾਂ ਦੇ ਵਿੱਚ ਹੈਗਾ ਸਮਾਜਵਾਦ, ਸਮਾਜਵਾਦੀ ਰਾਜ ਤੋਂ ਕੀ ਭਾਵ ਹੈ, ਸਮਾਜਵਾਦ ਤੇ ਸਾਮਵਾਦ ਦਰਮਿਆਨ ਅੰਤਰ ਸਪਸ਼ਟ ਕਰੋ, ਕਾਰਲ ਮਾਰਕਸ ਅਨੁਸਾਰ ਕ੍ਰਾਂਤੀ ਕਿਉਂ ਆਖਰੀ ਹਥਿਆਰ ਹੈ, ਕਾਰਲ ਮਾਰਕਸ ਨੇ ਮੁਨਾਫੇ ਨੂੰ ਵਾਧੂ ਮੁੱਲ ਦਾ ਸਿਧਾਂਤ ਵਜੋਂ ਕਿਵੇਂ ਪੇਸ਼ ਕੀਤਾ, ਅਲਹਿਦਗੀ ਯਾਨੀ ਏਲੀਅਨੇਸ਼ਨ ਦਾ ਸਿਧਾਂਤ ਅਰਥ ਲਿਖੋ। ਇਹ ਬੇਟਾ ਛੋਟੇ ਪ੍ਰਸ਼ਨ ਸੀ, ਇਹ ਉੱਤਰ ਤੁਸੀਂ ਆਪ ਹੀ ਬੁੱਕ ਚੋਂ ਦੇਖਣੇ ਆ। ਵੱਡੇ ਪ੍ਰਸ਼ਨਾਂ ਦੇ ਵਿੱਚੋਂ ਮੈਨੂੰ ਸਭ ਤੋਂ ਇੰਪੋਰਟੈਂਟ ਤੇ ਚੰਗਾ ਪ੍ਰਸ਼ਨ ਇਹ ਲੱਗਾ, ਕਾਰਲ ਮਾਰਕਸ ਦੀਆਂ ਵੱਖ-ਵੱਖ ਸਿਧਾਂਤਾਂ ਦੀ ਵਿਆਖਿਆ ਕਰਦੇ ਹੋਏ ਇਹਨਾਂ ਨੂੰ ਸਮਝਾਉਣ ਦਾ ਯਤਨ ਕਰੋ, ਠੀਕ ਹੈ। ਬਾਕੀ ਪ੍ਰਸ਼ਨ ਵੀ ਠੀਕ ਹੈ, ਪਰ ਇਹ ਮੇਨ ਕੁਐਸਚਨ ਹੈ ਜਿਹਦੇ 'ਚ ਸਾਰਾ ਸਿਲੇਬਸ ਕਵਰ ਹੁੰਦਾ। ਸੋ ਪਿਆਰੇ ਵਿਦਿਆਰਥੀਓ, ਦੇਖਦੇ ਰਹੋ Concept Guru AK channel ਤੇ ਮੇਰੇ ਚੈਨਲ ਨੂੰ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਤੇ ਸ਼ੇਅਰ ਵੀ ਆਪਣੇ ਸਕੂਲ ਦੇ ਗਰੁੱਪਾਂ 'ਚ ਜ਼ਰੂਰ ਕਰੋ। ਜਲਦੀ ਹੀ ਮੈਂ ਸਾਰੇ back exercise ਦੀ ਸੋਲੂਸ਼ਨ ਜਿਹੜੇ ਸ਼ੇਅਰ ਕਰ ਦਿਆਂਗਾ। Thank you, keep watching Concept Guru AK. Thank you.